ਹਾਂਜੀ ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ SK ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਅਸੀਂ ਲੱਗੇ ਹਾਂ ਹੁਣ ਵੀਡੀਓ ਸ਼ੁਰੂ ਕਰਨ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਹੀ ਬੇਨਤੀ ਹੈ ਰਿਕਵੈਸਟ ਹੈ ਜੀ ਵੀਡੀਓ ਨੂੰ ਪੂਰਾ ਹੀ ਦੇਖਿਓ ਨਾਲ ਹੀ ਵੀਡੀਓ ਨੂੰ ਸਬਸਕ੍ਰਾਈਬ ਅਤੇ ਕਮੈਂਟ ਸ਼ੇਅਰ ਵੀ ਕਰਿਓ ਚਲੋ ਜੀ ਹੁਣ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ ਦਾ ਟੌਪਿਕ ਹੈ ਜੀ ਸੱਚੀ ਤੇ ਸੋਚੀ ਕਿਰਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਵਿੱਚ ਉਸ ਸਮੇਂ ਵਿੱਚ ਕਿਸੇ ਨੇ ਪੁੱਛਿਆ ਇੱਕ ਬੀਬੀ ਨੇ ਬਾਬਾ ਨਾਨਕ ਜੀ ਨੂੰ ਬਾਬਾ ਨਾਨਕ ਜੀ ਨੂੰ ਕਹਿਣ ਲੱਗੀ ਕਿ ਬਾਬਾ ਜੀ ਤੁਸੀਂ ਕਹਿੰਦੇ ਹੋ ਕਿ ਕੀਰਤ ਸੋਚੀ ਕਰੋ ਵੰਡ ਛਕੋ ਤੇ ਨਾਮ ਜਪੋ ਨਾਮ ਜਪੋ ਤਾਂ ਤੇ ਸਮਝ ਆਉਂਦੀ ਹੈ ਤੇ ਵੰਡ ਕੇ ਛਕੋ ਵੀ ਸਮਝ ਆਉਂਦੀ ਹੈ ਕਿ ਕੀਰਤ ਦਾ ਨਾਮ 바ਣੀ ਦੇ ਨਾਲ ਕੀ ਸੰਬੰਧ ਹੈ ਸਾਨੂੰ ਇਹ ਸਮਝਾਓ ਬਾਬਾ ਜੀ ਕਹਿਣ ਲੱਗੇ ਕਿ ਇਹਦਾ ਜਵਾਬ ਹੁਣ ਸਾਨੂੰ ਦੇਣਾ ਹੀ ਪੈਣਾ ਹੈ ਮਰਦਾਨੇ ਨੂੰ ਕਿਹਾ ਬਾਬਾ ਜੀ ਨੇ ਪੀਟੂ ਇੱਡਾ ਕਰ ਕੋਲੋਂ ਦੀ ਹੀ ਇੱਕ ਬੰਦਾ ਜਾ ਰਿਹਾ ਸੀ ਉਹਨੇ ਸਿਰ ਤੇ ਪੰਡ ਚੁੱਕੀ ਹੋਈ ਸੀ ਪੰਡ ਨੂੰ ਨੇ ਚੁੱਕੀ ਸੀ ਤੇ ਬਾਬਾ ਜੀ ਕਹਿਣ ਲੱਗੇ ਮਰਦਾਨੇ ਨੂੰ ਮਰਦਾਨੀਆਂ ਜਾਏ ਸਪਾਈ ਨੂੰ ਭਲਾ ਕੇ ਲੈ ਕੇ ਆ ਇਨੂੰ ਇੱਥੇ ਮੇਰੇ ਕੋਲ ਸੱਦ ਕੇ ਲੈ ਕੇ ਆ ਜਦੋਂ ਬੁਲਾਇਆ ਤੇ ਪਹਿਲੇ ਮਰਦਾਨੇ ਨੇ ਪੁੱਛ ਲਿਆ ਕਿ ਬਾਬਾ ਜੀ ਉਹ ਬੀਬੀ ਨੇ ਤਾਨੂੰ ਸਵਾਲ ਪੁੱਛਿਆ ਸੀ ਕਿ ਵੰਡ ਕੇ ਛਕੋ ਕਿਰਤ ਕਰੋ ਸੱਚੀ ਸੋਚੀ ਤੇ ਨਾਮ ਜਪੋ ਤੁਸੀਂ ਉਹਨੂੰ ਜਵਾਬ ਨਹੀਂ ਦਿੱਤਾ ਤੇ ਮੈਨੂੰ ਤੇ ਦਿਓ ਜਵਾਬ ਬਾਬਾ ਜੀ ਕਹਿੰਦੇ ਮੈਂ ਉਹਨੂੰ ਵੀ ਜਵਾਬ ਦੇਵਾਂਗਾ ਤੇ ਤੈਨੂੰ ਵੀ ਦੇਵਾਂਗਾ ਤੂੰ ਪਹਿਲੇ ਉਸ ਭਾਈ ਨੂੰ ਬੁਲਾ ਕੇ ਲੈ ਕੇ ਆ ਉਹ ਭਾਈ ਜਿਹੜਾ ਸੀ ਨਾ ਉਹ ਸੀ ਮਸਾਲੇ ਵੇਚਣ ਵਾਲਾ ਧਨੀਆ ਜੀਰਾ ਮਿਰਚ ਇਹ ਜਿਹੜੇ ਗਰਮ ਮਸਾਲੇ ਹੀ ਉਹ ਵੇਚਦਾ ਹੁੰਦਾ ਸੀ ਘਰਾਂ ਦੇ ਵਿੱਚ ਜਾ ਕੇ ਸੱਚੀ ਤੇ ਸੁੱਚੀ ਕਿਰਤ ਕਰਦਾ ਸੀ ਉਹ ਬਾਬਾ ਜੀ ਨੇ ਉਹਨੂੰ ਬੁਲਾਇਆ ਮਰਦਾਨਾ ਗਿਆ ਧੌੜਾ ਧੌੜਾ ਤੇ ਬੁਲਾ ਕੇ ਲੈ ਕੇ ਆਇਆ ਜਿਸ ਵਕਤ ਤੇ ਉਹ ਆਇਆ ਨਾਲ ਉਹਨੇ ਪਹਿਲੇ ਪੁੱਛਿਆ ਬਾਬਾ ਜੀ ਦੇ ਕਹਿੰਦੇ ਜਦੋਂ ਮਰਦਾਨਾ ਗਿਆ ਤੇ ਪਹਿਲੇ ਕਹਿੰਦਾ ਕਿ ਤੂੰ ਕੌਮੜਿਆ ਤੇ ਮੈਂ ਇਥੇ ਬਈ ਆਪਣਾ ਸੌਦਾ ਵੇਚਣਾ ਹੈ ਤੂੰ ਮੈਨੂੰ ਕਿਉਂ ਬੁਲਾਇਆ ਹੈ ਤੇ ਉਹ ਕਹਿੰਦਾ ਕਿ ਮੈਂ ਆਇਆ ਹਾਂ ਮਰਦਾਨਾ ਮੈਨੂੰ ਭੇਜਿਆ ਹੈ ਬਾਬੇ ਨਾਨਕ ਨੇ ਤੇ ਚੱਲ ਮੇਰੇ ਨਾਲ ਬਾਬੇ ਨਾਨਕ ਦੇ ਕੋਲ ਉੱਥੇ ਤੈਨੂੰ ਬਾਬੇ ਨੇ ਆਪ ਲਾਇਆ ਹੈ ਉਹ ਬੂਟੇ ਥੱਲੇ ਬੈਠੇ ਹੋਏ ਹਨ ਛਾਵੇਂ ਜਦੋਂ ਆਉਂਦਾ ਹੈ ਤੇ ਬਾਬਾ ਜੀ ਕਹਿੰਦੇ ਹਨ ਕਿ ਭਲਿਆ ਕੀ ਕਰਮ ਕਰਤਾ ਹੈ ਤੂੰ ਤੇਰਾ ਕੀ ਕੰਮ ਹੈ ਦੱਸ ਮੈਨੂੰ ਉਫਰ ਬਾਬਾ ਜੀ ਨੂੰ ਕਹਿੰਦਾ ਹੈ ਪਪਾ ਜੀ ਮੈਂ ਆਪਣੀ ਕਿਰਤ ਕਰਦਾ ਹਾਂ ਕਿਉਂਕਿ ਪਿੰਡਾਂ ਵਿੱਚ ਜਾ ਕੇ ਉਸ ਟਾਈਮ ਤੇ ਨਾ ਤੇ ਕੋਈ ਸਕੂਟਰ ਹੁੰਦਾ ਸੀ ਨਾ ਗੱਡੀਆਂ ਹੁੰਦੀਆਂ ਸੀ ਬਸ ਗੱਡੇ ਹੁੰਦੇ ਸੀ ਤੇ ਜਿਹੜੇ ਕੀ ਰੇੜੇ ਹੁੰਦੇ ਸੀ ਉਹ ਵਿਚਾਰਾ ਤੁਰ ਕੇ ਪੈਦਲ ਜਾ ਕੇ ਪਿੰਡਾਂ ਵਿੱਚ ਆਪਣੀ ਕਿਰਤ ਕਰਦਾ ਸੀ ਸੱਚੀ ਤੇ ਸੁੱਚੀ ਪੁੱਛਿਆ ਜਦੋਂ ਉਹਨੂੰ ਤੇ ਉਹਨੇ ਦੱਸਿਆ ਕਿ ਮੈਂ ਤੰਗੀਆਂ ਮਿਰਚਾਂ ਤੇ ਜੀਰਾ ਇਹੋ ਜਿਹਾ ਮਸਾਲਾ ਜਿਹੜਾ ਹੈ ਗਰਮ ਉਹ ਵੇਚਦਾ ਹਾਂ ਤੇ ਆਪਣੇ ਘਰ ਦਾ ਮੈਂ ਗੁਜ਼ਾਰਾ ਕਰਦਾ ਹਾਂ। ਬਾਬਾ ਜੀ ਨੇ ਉਹਦੇ ਨਾਲ ਸਵਾਲ ਜਵਾਬ ਕੀਤੇ ਤੇ ਫਿਰ ਗੱਲ ਕੀਤੀ ਕਿ ਭੱਲੇ ਹਾ ਤੂੰ ਮਸਾਲੇ ਵੇਚਦਾ ਹੈ ਸਭ ਕੁਝ ਵੇਚਦਾ ਹੈ ਤੇ ਤੇਰਾ ਗੁਜ਼ਾਰਾ ਕਿੱਦਾ ਹੁੰਦਾ ਹੈ। ਤੇ ਗੰਧਾ ਹੈ ਕਿ ਪਾਤਸ਼ਾਹ ਮੇਰਾ ਗੁਜਾਰਾ ਆਪਣੇ ਆਪ ਹੀ ਹੋ ਜਾਂਦਾ ਹੈ ਜਿੰਨਾ ਮੇਰੇ ਕੋ ਕਿਸੇ ਨੇ ਲੈਣਾ ਹੁੰਦਾ ਹੈ ਮੈਂ ਵੇਚ ਦਿੰਦਾ ਹਾਂ ਤੇ ਸੱਚੀ ਸੋਚੀ ਕਮਾਈ ਕਰਦਾ ਹਾਂ ਬਾਬਾ ਜੀ ਨੇ ਉਹਦੇ ਸਿਰ ਤੇ ਹੱਥ ਰੱਖ ਦਿੱਤਾ ਤੇ ਉਹ ਚਲਾ ਗਿਆ ਫਿਰ ਬਸ ਇੰਨਾ ਹੀ ਬਾਬਾ ਜੀ ਨੇ ਪੁੱਛਿਆ ਉਹ ਬਾਅਦ ਵਿੱਚ ਮਰਦਾਨਾ ਕਹਿਣ ਲੱਗਾ ਕਿ ਬਾਬਾ ਜੀ ਇਹ ਤੁਸੀਂ ਕੀ ਕੀਤਾ ਮੈਨੂੰ ਤਾਂ ਸਮਝ ਨਹੀਂ ਆਈ ਤੁਸੀਂ ਉਹਨੂੰ ਕਿਉਂ ਬੁਲਾਇਆ ਸੀ ਇੱਥੇ ਤੇ ਮੈਨੂੰ ਫੇਰ ਦੱਸੋ ਫੇਰ ਬਾਬਾ ਜੀ ਨੇ ਕਿਹਾ ਕਿ ਇਹ ਜਿਹੜਾ ਇਨਸਾਨ ਸੀ ਇਹ ਸੱਚੀ ਤੇ ਸੁਚੀ ਕਿਰਤ ਕਰਦਾ ਹੈ ਨਾ ਤੇ ਘੱਟ ਦਿੰਦਾ ਹੈ ਤੇ ਇਹ ਜਿਹੜਾ ਮਸਾਲਾ ਵੀ ਵੇਚਦਾ ਹੈ ਨਾ ਚੰਗਾ ਮਸਾਲਾ ਹੁੰਦਾ ਹੈ ਸ਼ੁੱਧ ਮਸਾਲਾ ਵੇਚਦਾ ਹੈ ਤੇ ਪੈਸੇ ਵੀ ਕਿਸੇ ਕੋਲੋਂ ਇਹ ਜ਼ਿਆਦਾ ਨਹੀਂ ਲੈਂਦਾ بڑے ਸਾਹਬ ਦਾ ਇਹਨੇ ਇੱਕ ਹੀ ਰੇਟ ਲਾਇਆ ਹੈ ਤੇ ਜਿੱਥੇ ਵੀ ਜਾਂਦਾ ਹੈ ਨਾ ਇੱਕੋ ਰੇਟ ਤੇ ਹੀ ਇਹ ਜਿਹੜਾ ਸਮਾਨ ਹੈ ਆਪਣਾ ਇਹ ਦਿੰਦਾ ਹੈ ਏ ਹੈ ਸਚੀ ਤੇ ਸੁਚੀ ਕਿਰਤ ਕਰਨ ਦਾ ਮਰਦਾਨਾ ਕਹਿੰਦਾ ਹੈ ਕਿ ਬਾਬਾ ਜੀ ਮੈਨੂੰ ਫਿਰ ਸਮਝਾਇਆ ਇਹਦਾ ਕੀ ਸੰਬੰਧ ਹੋਇਆ ਉਹ ਬੀਬੀ ਜੀ ਦੇ ਸਵਾਲ ਦਾ ਜਵਾਬ ਕੀ ਹੋਇਆ ਫਿਰ ਬਾਬਾ ਜੀ ਨੇ ਤੁਨ ਗੁਰੂ ਨਾਨਕ ਪਾਸ਼ਾ ਜੀ ਨੇ ਕਿਹਾ ਕਿ ਸਚੀ ਸੁਚੀ ਕਿਰਤ ਦਾ ਸੰਬੰਧ ਸਾਡੇ ਘਰ ਪਰਿਵਾਰ ਦੇ ਨਾਲ ਹੈ ਬੱਚਿਆਂ ਦੇ ਨਾਲ ਹੈ ਸਾਡੀਆਂ ਘਰ ਅਗਰ ਕੋਈ ਹੁੰਦਾ ਹੈ ਤਾਂ ਉਹਦੇ ਨਾਲ ਵੀ ਹੈ ਸਭ ਤੋਂ ਪਹਿਲਾਂ ਜੇ ਸਾਡੀ ਕਮਾਈ ਜਿਹੜੀ ਹੈ ਸੱਚੀ ਨਹੀਂ ਹੋਏਗੀ ਸੁੱਚੀ ਨਹੀਂ ਹੋਏਗੀ ਧੋਖੇ ਦੀ ਕਮਾਈ ਅਗਰ ਹੋਏਗੀ ਨਾ ਉਹਦਾ ਅਸਰ ਸਾਡੇ ਬੱਚਿਆਂ ਦੀ ਬੁੱਧੀ ਤੇ ਪੈਂਦਾ ਹੈ ਸਾਡੇ ਬੱਚਿਆਂ ਦੀ ਬੁੱਧੀ ਨਹੀਂ ਸਹੀ ਰਹਿੰਦੀ ਉਹ ਮਾਰੇ ਪਾਸੇ ਜਾਂਦੀ ਹੈ ਫਿਰ ਅਗਰ ਸਾਡੀ ਕਮਾਈ ਦੇ ਵਿੱਚ ਸੱਚ ਹੈ ਠੀਕ ਹੈ ਸਾਡੀ ਕਮਾਈ ਕਿਸੇ ਦੇ ਨਾਲ ਅਸੀਂ ਧੋਖਾ ਨਹੀਂ ਕੀਤਾ ਆਪਣੀ ਦੁਕਾਨ ਦੇ ਉਤੇ ਹੀ ਵਾਹਿਗੁਰੂ ਦਾ ਨਾਮ ਜਪਦਿਆਂ ਹੋਇਆ ਅਗਰ ਸੋਤਾ ਤੋਲਦੇ ਹਾਂ ਤਾਂ ਤੇ ਸਾਡੇ ਬੱਚਿਆਂ ਦੀ ਜਿਹੜੀ ਹੈ ਨਾ ਬੁੱਧੀ ਜਿਹੜੀ ਹੈ ਸਹੀ ਰਹਿੰਦੀ ਹੈ ਵਾਹਿਗੁਰੂ પાસે ਚਲਦੀ ਹੈ ਦੂਜਾ ਜੇ ਸਾਡੇ ਘਰ ਕੋਈ ਆਉਂਦਾ ਹੈ ਅਸੀਂ ਉਹਦਾ ਸਤਿਕਾਰ ਕਰਦੇ ਹਾਂ ਉਹਨੂੰ ਭੋਜਨ ਸ਼ਕਾਉਂਦੇ ਹਾਂ ਤੇ ਜਦੋਂ ਉਹ ਛੱਕ ਕੇ ਜਾਂਦਾ ਹੈ ਨਾ ਸਾਡਾ ਭੋਜਨ ਤੇ ਭੋਜਨ ਸ਼ਕਨ ਤੋਂ ਬਾਅਦ ਅਗਰ ਉਹ ਇਨਸਾਨ ਪਰਮਾਤਮਾ ਦਾ ਸ਼ੁਕਰ ਕਰਕੇ ਨਹੀਂ ਉੱਠਦਾ ਉੱਠੇ ਫੇਰ ਨੁਕਸਾਨ ਹੁੰਦਾ ਹੈ ਖਾਣ ਭਰ ਨੂੰ ਇਹ ਚਾਹਤਾ ਹੈ ਜਿਹੜਾ ਪ੍ਰਸ਼ਾਦਾ ਛਕੇ ਜਿੰਨੂੰ ਤੁਸੀਂ ਛਕਾਇਆ ਹੈ ਨਾ ਉਹ ਤੁਹਾਡੇ ਵਾਸਤੇ ਪਰਮਾਤਮਾ ਦੇ ਅੱਗੇ ਹੱਥ ਜੁੜੇ ਸੱਚੇ ਪਾਤਸ਼ਾਹ ਮੈਂ ਥੋ ਪ੍ਰਸ਼ਾਦਾ ਛਕਿਆ ਹੈ ਇਸ ਘਰ ਵਿੱਚ ਵਾਧਾ ਕਰੀ ਰਿਜਕ ਦਾ ਇਹ ਹੁੰਦਾ ਹੈ ਸੰਬੰਧ ਚੰਗੀ ਬੁੱਧੀ ਦਾ ਚੰਗੇ ਮਾਪਿਆਂ ਦੀ ਚੰਗੀ ਅਕਲ ਦਿੱਤੀ ਹੋਈ ਦਾ ਨਾਲ ਫਿਰ ਸਾਡੇ ਘਰ ਵਿੱਚ ਅਗਰ ਵਾਏ ਗੁਰੂ ਦਾ ਸਿਮਰਨ ਚੱਲ ਰਿਹਾ ਹੈ ਅਸੀਂ ਵਾਏ ਗੁਰੂ ਦੇ ਉੱਤੇ ਉਟਾ ਅਸਰਾ ਰੱਖਿਆ ਹੋਇਆ ਹੈ ਨਾ ਫਿਰ ਸਾਡੇ ਘਰ ਤੇ ਜਿਹੜੀ ਹੈ ਨਾ ਕੋਈ ਖੋਹ ਨਹੀਂ ਸਕਦਾ ਕਹਿੰਨੇ ਹਨ ਕਿ ਜਿੱਦਾਂ ਦੇਖੋ ਜੀ ਅਸੀਂ ਕਹਿੰਨੇ ਆ ਨਾ ਹੱਕ ਪਰਾਇਆ ਨਾਨਕਾ ਉਸ ਔਰ ਉਸ ਗਾਏ ਗੁਰਪੀਰ ਹਮ ਤਾਂ ਭਰੇ ਜੇ ਮੁਰਦਾ ਨਖਾਇ ਕਿਸੇ ਦਾ ਹੱਕ ਖਾ ਲੈਣਾ ਉਹ ਵੀ ਬੜਾ ਹੀ ਲਾਲਚ ਵਾਲਾ ਹਿਸਾਬ ਹੁੰਦਾ ਹੈ ਇਨਸਾਨ ਨੂੰ ਆਪਣੇ ਹਿੱਸੇ ਜੋ ਆਇਆ ਹੈ ਨਾ ਉਹ ਹੀ ਵਰਤਣਾ ਚਾਹੀਦਾ ਹੈ ਪਰਮਾਤਮਾ ਨੇ ਜਿਹੜੀ ਕਿਰਤ ਬਖਸ਼ੀ ਹੋਈ ਹੈ ਨਾ ਉਹ ਹੀ ਉਹ ਕਿਰਤ ਪਰਮਾਤਮਾ ਸੱਚੀ ਤੇ ਸੁਚੇ ਕਰਵਾਵੇ ਗੁਰੂ ਸਾਹਿਬ ਨੇ ਇੱਕ ਵਾਰੀ ਕਿਹਾ ਕਿ ਦੇਖੋ ਇੱਕ ਜੋੜਾ ਹੈ ਪੰਛੀਆਂ ਦਾ ਉਹ ਆਪਣੀ ਟਾਣੀ ਉੱਤੇ ਬੈਠਾ ਹੋਇਆ ਹੈ ਤੇ ਗੁਰੂ ਸਾਹਿਬ ਕਹਿੰਦੇ ਹਨ ਕਿ ਇੱਕ ਸਿੱਖ ਵਿਚਾਰਾ ਜਾ ਰਿਹਾ ਹੈ ਹੁਕਮਨਾਮਾ ਲੈ ਕੇ ਤਨ ਗੁਰ ਅਰਜਨ ਦੇਵ ਪਾਸ਼ਾ ਜੀ ਕਹਿੰਦੇ ਹਨ ਕਿ ਅਸੀਂ ਹੁਕਮਨਾਮਾ ਦਿੱਤਾ ਹੋਇਆ ਹੈ ਸਿੱਖੀ ਦਾ ਕੀ ਸਿਧਾਂਤ ਹੈ ਸਿੱਖੀ ਦਾ ਸਿਧਾਂਤ ਇਹ ਹੈ ਕਿ ਘਰ ਆਏ ਨੂੰ ਪ੍ਰਸ਼ਾਦਾ ਛਕਾਓ ਪਾਣੀ ਪੁੱਛੋ ਚਾਹ ਪਾਣੀ ਪੁੱਛੋ ਇਹ ਹੈ ਸਿੱਖੀ ਦਾ ਸਿਧਾਂਤ ਬਾਬਾ ਜੀ ਨੂੰ ਕਿਸੇ ਨੇ ਪੁੱਛਿਆ ਕਿ ਬਾਬਾ ਜੀ ਇਹ ਸਿੱਖੀ ਕੀ ਹੈ ਸਾਨੂੰ ਦੱਸੋ ਉਸ ਟਾਈਮ ਤੇ ਵੀ ਗੁਰੂ ਆ ਨਹੀਂ ਹੋਈ ਹੀ ਕਿਹਾ ਸੀ ਕਿ ਦੇਖ ਤੂੰ ਅਗਰ ਸਿੱਖੀ ਦਾ ਵੇਖਣਾ ਹੈ ਸਿਧਾਂਤ ਆ ਹੁਣ ਵੇਖ ਲਈਂ ਤੂੰ ਮੈਂ ਭੇਜ ਰਿਆਂ ਆਪਣਾ ਇੱਕ ਸਿੱਖ ਇੱਕ ਸਿੱਖ ਭੇਜ ਰਿਆਂ ਹੁਕਮਨਾਮਾ ਲੈ ਕੇ ਇਹ ਹੁਕਮਨਾਮਾ ਲੈ ਕੇ ਜਾਏਗਾ ਤੇ ਤੈਨੂੰ ਆਪੇ ਪਤਾ ਚਲ ਜਾਏਗਾ ਉਹ ਸਿੱਖ ਜਾਂਦਾ ਹੈ ਹੁਕਮਨਾਮਾ ਲੈ ਕੇ ਫਲਾਣੇ ਪਿੰਡ ਉਹਨੂੰ ਲੱਗਦੀ ਹੈ ਪਿਆਸ ਭੁੱਖ ਉਹ ਇੱਕ ਦਰਖਤ ਥੱਲੇ ਹੀ ਬਹਿ ਜਾਂਦਾ ਹੈ ਥਕ ہار ਕੇ ਛਾਵੇਂ ਉੱਤੇ ਬੈਠੇ ਹੁੰਦੇ ਹਨ ਦੋ ਪੰਛੀ ਤੇ ਪੰਛੀ ਆਪਸ ਵਿੱਚ ਸਲਾਹ ਕਰਦੇ ਹਨ ਕਿ ਅਸੀਂ ਕੀ ਕਰੀਏ ਹੁਣ ਸਾਡੇ ਘਰ ਵਿੱਚ ਇੱਕ ਸਿੱਖ ਆਇਆ ਹੋਇਆ ਹੈ ਗੁਰੂ ਦਾ ਸਿੱਖ ਇਸ ਸਿੱਖ ਨੂੰ ਕਿੱਦਾਂ ਨੂੰ ਇਹਦੀ ਭੁੱਖ ਮਟਾਈਏ ਕਿੱਦਾਂ ਇਹਨੂੰ ਕੁਝ ਖਵਾਈਏ ਤੇ ਜਿਹੜਾ ਜਿਹੜਾ ਹੈ ਨਾ ਉਹ ਕਹਿੰਦਾ ਹੈ ਕਿ ਮੈਂ ਥੋੜਾ ਜਿਹਾ ਬਲਣ ਲਿਆ ਕੇ ਅੱਗ ਲਾ ਕੇ ਉਹਦੇ ਵਿੱਚ ਸ਼ਾਲ ਮਾਰ ਦਿੰਦਾ ਇਹ ਮੈਨੂੰ ਖਾ ਲੇਗਾ ਜਦੋਂ ਭੁੱਖ ਲੱਗੇਗੀ ਤੇ ਇਹ ਮੈਨੂੰ ਖਾ ਲੇਗਾ ਟੀੜੇ ਕਹਿੰਦੀ ਹੈ ਨਹੀਂ ਪਹਿਲੇ ਮੈਂ ਮਰਨਾ ਹੈ ਟੀੜਾ ਕਹਿੰਦਾ ਹੈ ਪਹਿਲੇ ਮੈਂ ਮਰਨਾ ਹੈ ਇਦਾਂ ਹੀ ਆਪਸ ਵਿੱਚ ਜਦੋਂ ਵੀ ਇਦਾਂ ਕਰਕੇ ਤੇ ਸ਼ਾਲ ਮਾਰ ਦਿੰਦੇ ਹਨ ਵਿੱਚ ਤੇ ਮਰ ਜਾਂਦੇ ਹਨ ਉਹ ਫਿਰ ਕੀ ਕਰਦਾ ਹੈ ਕਿ ਉਹਨਾਂ ਨੂੰ ਖਾ ਲੈਂਦਾ ਹੈ ਖਾ ਲੈਂਦਾ ਹੈ ਤੇ ਫਿਰ ਉਹ ਉਥੋਂ ਅੱਗੇ ਜਾਂਦਾ ਹੈ ਅੱਗੇ ਜਾ ਕੇ ਪਿੰਡ ਵਿੱਚ ਜਦੋਂ ਜਾਂਦਾ ਹੈ ਨਾ ਤੇ ਬੜੇ ਗਰੀਬ ਘਰ ਦੇ ਵਿੱਚ ਜਾਂਦਾ ਹੈ ਹੁਕਮਨਾਮਾ ਲੈ ਕੇ ਲੇਕਿਨ ਉਹਨੇ ਸਿੱਖੀ ਜਿਹੜੀ ਹੁੰਦੀ ਹੈ ਨਾ ਉਹਨੇ ਛੱਡੀ ਹੁੰਦੀ ਹੈ ਸਬਰ ਤੇ ਸੰਤੋਖ ਵਿੱਚ ਉਹ ਗੁਰੂ ਮਹਾਰਾਜ ਦਾ ਨਾਮ ਜਪਦੇ ਹਨ ਆਪਣੇ ਪਰਿਵਾਰ ਵਿੱਚ ਹੁਕਮਨਾਮਾ ਜਦੋਂ ਪੜ੍ਹਦਾ ਹੈ ਤੇ ਗੁਰੂ ਸਾਹਿਬ ਨੇ ਲਿਖਿਆ ਹੁੰਦਾ ਹੈ ਕਿ ਇਸ ਸਿੱਖ ਨੂੰ ਤੁਸੀਂ 250 ਰੁਪਈਆ ਉਸ ਟਾਈਮ ਤੇ 250 ਰੁਪਈਆ ਬਹੁਤ ਹੀ ਜ਼ਿਆਦਾ ਵੱਡੀ ਕਮਾਈ ਹੁੰਦੀ ਸੀ 250 ਰੁਪਇਆ ਤੇ ਦੇ ਦਿਓ ਉਹ ਸਿੱਖ ਵਿਚਾਰਾ ਗਰੀਬ ਹੁੰਦਾ ਹੈ ਹੁਕਮਨਾਮਾ ਪੜ ਲਿੰਦਾ ਹੈ ਹੁਕਮਨਾਮੇ ਦੇ ਪੜਿਆ ਹੁਕਮਨਾਮਾ ਵਾਪਸ ਵੀ ਨਹੀਂ ਦੇ ਸਕਦਾ ਹੁਕਮ ਪੜਦਾ ਹੈ ਜਦੋਂ ਤੇ ਸੀਨੇ ਨਾਲ ਲਾ ਲਿੰਦਾ ਹੈ ਉਧਰ ਸ਼ਾਹੂਕਾਰ ਇੱਕ ਹੁੰਦਾ ਹੈ ਦੁਕਾਨਦਾਰ ਉਹ ਉਹਨੂੰ ਕਹਿੰਦਾ ਹੈ ਗਰੀਬ ਸਿੱਖ ਨੂੰ ਕਿ ਆਪਣੇ ਤੀਰ ਆਵਿਆ ਮੇਰੇ ਨਾਲ ਕਰ ਤੇ ਮੈਂ ਤੇਰੇ ਘਰ ਲੈ ਰਾ ਪੈਰਾ ਕਰ ਦੂੰਗਾ ਜਾਂ ਫਿਰ ਆਪਣੇ ਭੈਣ ਨੂੰ ਤੇ ਆਪਣੀ ਜਨਾਨੀ ਨੂੰ ਤੇ ਆਪਣੀ ਧੀ ਨੂੰ ਮੇਰੇ ਘਰ ਦਾ ਕੰਮ ਕਰਨ ਵਾਸਤੇ ਲਾ ਤੇ ਬਾਕੀ ਦਾ ਜਿਹੜਾ ਕਰਜ਼ਾ ਹੈ ਉਹ ਵੀ ਉੱਤਰ ਜਾਏ ਹਾਰ ਕੇ ਉਹ ਐਦਾ ਕਰਦਾ ਹੈ ਕਿ ਜਾਂਦਾ ਹੈ ਗੁਰੂ ਸਾਹਿਬ ਦਾ ਹੁਕਮ ਮੰਨਣਾ ਹੁੰਦਾ ਹੈ ਉਹਨੇ 250 ਰੁਪਏ ਦੇਣਾ ਹੁੰਦਾ ਹੈ ਜਾ ਕੇ ਉਹ ਸੌਕਰਨ ਕਹਿੰਦਾ ਹੈ ਕਿ ਤੂੰ ਮੇਰੀ ਧੀ ਦਾ ਜਿਹੜਾ ਹੈ ਨਾ ਕੰਮ ਕਰਨ ਵਾਸਤੇ ਆਪਣੇ ਘਰ ਰੱਖ ਲਾ ਤੇ ਮੇਰੀ ਭੈਣ ਵੀ ਰੱਖ ਲਾ ਤੇ ਮੇਰੀ ਨਾਲ ਦੀ ਵੀ ਰੱਖ ਲਾ ਤੂੰ ਠੀਕ ਹੈ ਉਹ ਵੈਦਿਆ ਕਰਦਾ ਹੈ ਕੰਮ-ਕੁਮ ਕਰਦੀਆਂ ਨੇ ਕਰਦੀਆਂ ਨੇ ਕੰਮ ਤੇ ਉਹ ਸਿੱਖ ਜਿਹੜਾ ਹੈ ਨਾ ਉਹ 2200 ਰੁਪਏ ਲੈ ਕੇ ਗੁਰੂਕੋਲ ਆ ਜਾਂਦਾ ਹੈ ਗੁਰੂ ਸਾਹਿਬ ਉਹਨੂੰ ਨਾ ਆਥਰ ਦੇ ਸਿਰ ਤੇ ਰੱਖ ਕੇ ਦੱਸਦੇ ਹਨ ਕਿ ਦੇਖ ਦ੍ਰਿਸ਼ਟੀ ਮਾਰ ਜਰਾ ਦੂਰ ਦੀ ਤੈਨੂੰ ਅਸੀਂ ਦ੍ਰਿਸ਼ਟੀ ਦੂਰ ਦੀ ਦੇ ਰਹੇ ਹਾਂ ਤੈਨੂੰ ਇਹ ਜਿਹੜਾ ਸਬਰ ਕਰਕੇ ਸੰਤੋਖ ਕਰਕੇ ਇਹਨਾਂ ਨੇ ਆਪਣਾ ਪਰਿਵਾਰ ਜਿਹੜਾ ਹੈ ਨਾ ਕੰਮ ਚਲਾਤਾ ਹੈ ਸ਼ੌਕ ਕਰਦੇ ਕਰ ਤੂੰ ਉਹ ਦੂ ਦੇਖ ਜਿੜੇ ਜਿੜੇ ਨੇ ਜਿੰਨਾਂ ਨੇ ਘਰ ਆਏ ਨੂੰ ਭੁੱਖੇ ਨਹੀਂ ਜਾਣ ਦਿੱਤਾ ਆਪਣਾ ਆਪ ਹੀ ਵਾਰ ਦਿੱਤਾ ਉਹ ਪਿਛਲੇ ਸਮੇਂ ਦੇ ਵਿੱਚ ਸਿੱਖ ਸਨ ਸਿੱਖ ਸਨ ਸਿੱਖੀ ਦੇ ਵਿੱਚ ਉਹਨਾਂ ਨੇ ਇਹ ਪ੍ਰਣ ਕੀਤਾ ਹੋਇਆ ਸੀ ਸਾਡੇ ਘਰੋਂ ਕੋਈ ਭੁੱਖਾ ਨਾ ਜਾਵੇ ਇਸ ਕਰਕੇ ਇਨਸਾਨ ਜਦੋਂ ਵੀ ਦੇਖੇ ਸੱਚੀ ਸੁੱਚੀ ਤੇ ਚੰਗੀ ਕਿਰਤ ਕਰੇ ਕਿਸੇ ਦੇ ਨਾਲ ਧੋਖਾ ਨਾ ਕਰੇ ਗੁਰੂ ਸਾਹਿਬ ਇਦਾਂ ਹੀ ਇੱਕ ਵਾਰ ਜਾ ਰਹੇ ਸੰਸਖਾ ਦੇ ਨਾਲ ਸਿਖਾ ਨਾ ਜਾਂਦੇ ਜਾਂਦੇ ਆ ਤੋਤਾ ਪਸੰਦ ਆ ਗਿਆ ਉੱਥੇ ਜਦੋਂ ਤੋਤਾ ਪਸੰਦ ਆਇਆ ਤੇ ਸਿੱਖ ਨੇ ਵੇਖ ਲਿਆ ਕਿ ਗੁਰੂ ਸਾਹਿਬ ਤੇ ਬੜੇ ਖੁਸ਼ ਹੋਏ ਹਨ ਤੋਤੇ ਨੂੰ ਵੇਖ ਕੇ ਗੁਰੂ ਸਾਹਿਬ ਕੀ ਚਲੇ ਗਏ ਉਸ ਸਿੱਖ ਪਛੇਰਿਆ ਕਹਿੰਦਾ ਹੈ ਕਿ ਭਾਈ ਤੋਤਾ ਦੇ ਦੇ ਮੈਨੂੰ ਮੇਰੇ ਗੁਰੂ ਨੂੰ ਬੜਾ ਪਸੰਦ ਆਇਆ ਉਹ ਕਹਿੰਦਾ ਤੋਤਾ ਕਿੱਦਾਂ ਦੇਦਾ ਤੋਤੇ ਦੇ ਬਦਲੇ ਦੇ ਕੁਝ ਫੇਰ ਮੈਂ ਤੁਹਾਨੂੰ ਤੋਤਾ ਦਿੰਦਾ ਉਥੇ ਉਹ ਆਪਣਾ ਆਪ ਸਾਰਾ ਹੀ ਪਰਿਵਾਰ ਜਿਹੜਾ ਹੈ ਨਾ ਉਥੇ ਉਹ ਦੇ ਦਿੰਦਾ ਹੈ ਉਹਨਾਂ ਨੂੰ ਵੀ ਜਾਓ ਇਹਦੇ ਘਰ ਕੰਮ-ਕੰਮ ਕਰੋ ਜਾ ਕੇ ਇਹਦੇ ਘਰ ਦੀ ਕਿਰਤ ਕਰੋ ਤੋਤੇ ਦੇ ਪੈਸੇ ਇਤੈ ਹੀ ਪੂਰੇ ਹੋਣਗੇ ਅਸੀਂ ਆਪਣੇ ਗੁਰੂ ਵਾਸਤੇ ਤੋਤਾ ਖਰੀਦ ਲਿਆ ਹੈ ਉਥੇ ਵੀ ਘਰ ਦੇ ਗਲ ਮੰਨ ਕੇ ਜਾ ਕੇ ਉਹਦੇ ਘਰ ਕਰਦੇ ਹਨ ਕਿਰਤ ਅੱਗੇ ਦਰਬਾਰ ਵਿੱਚ ਜਦੋਂ ਹੁੰਦਾ ਹੈ ਤੋਤਾ ਲੈ ਕੇ ਗੁਰੂ ਸਾਹਿਬ ਬੜੇ ਖੁਸ਼ ਹੋ ਜਾਂਦੇ ਹਨ ਗੁਰੂ ਸਾਹਿਬ ਕਹਿੰਦੇ ਹਨ ਅਸੀਂ ਇਹੋ ਹੀ ਵੇਖਣ ਵਾਸਤੇ ਮੁਸਕਰਾਏ ਸੀ ਕਿ ਤੋਤਾ ਪਸੰਦ ਆ ਗਿਆ ਹੈ ਹੁਣ ਦੇਖਨੇ ਹਨ ਸਿੱਖਾਂ ਵਿੱਚੋਂ ਕਿਹੜਾ ਸਿੱਖ ਉਠ ਕੇ ਸਾਡੇ ਵਾਸਤੇ ਤੋਤਾ ਲਿਆ ਕੇ ਆਇਆ ਉਧਰ ਉਹਨੇ ਤੋਤਾ ਦਿੱਤਾ ਉਧਰ ਜਿੰਨੇ ਤੋਤਾ ਵੇਚ ਖਰੀਦਿਆ ਵੇਚਿਆ ਸੀ ਉਹਦੀ ਘਰ ਦੀਨ ਨੂੰ ਕਹਤਾ ਕਿ ਤੂੰ ਇਹ ਕੀ ਕੀਤਾ ਤੂੰ ਗਲਤ ਸੌਦਾ ਕਰ ਆਇਆ ਹਾਂ ਗੁਰੂ ਵਾਸਤੇ ਸੋ ਤੂੰ ਤੋਤਾ ਇੱਧੇ ਹੀ ਦੇ ਰਿਹਾ ਸੀ ਜਾ ਜਾ ਕੇ ਬਖਸ਼ਿਆ ਜਾਏਗਾ ਗੁਰੂ ਦੇ ਦਰਬਾਰ ਵਿੱਚ ਜਾ ਕੇ ਮਾਫੀ ਮੰਗ ਮਾਫੀ ਮੰਕੇ ਇਹ ਜਿਹੜਾ ਪਰਵਾਹ ਹੈ ਨਾ ਸਿੱਖ ਦਾ ਇਹ ਛੱਡ ਦੇ ਗੁਰੂ ਦੇ ਹਵਾਲੇ ਕਰ ਦੇ ਦੇਖੋ ਗੁਰੂ ਸਾਹਿਬ ਚੰਗੀ ਸਭਤ ਦੇਣ ਚੰਗੀ ਵਿੱਤਿਆ ਦੇਣ ਬੱਚਿਆਂ ਦਾ ਜਿਹੜਾ ਹੈ ਨਾ ਤੁਹਾਡਿਆਂ ਦਾ ਬੁੱਧੀ ਜਿਹੜੀ ਹੈ ਉਹ ਚੰਗੀ ਤਾਂ ਹੀ ਰਹੇ ਰਹੀ ਜੇ ਅਸੀਂ ਕਿਸੇ ਦੇ ਅੱਗੇ ਆਪਣੇ ਬੱਚਿਆਂ ਨੂੰ ਨੀਵੇਂ ਨਹੀਂ ਦਿਖਾਉਣਾ ਨਾ ਤੇ ਆਪਣੇ ਬੱਚਿਆਂ ਨੂੰ ਇਹੋ ਹੀ ਕਹੋ ਸੱਚੀ ਬਾਸ਼ਿਆ ਤੇ ਅਗੇਕਾਰ ਜਾਓ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕੋ ਗੁਰਦੁਆਰਾ ਸਾਹਿਬ ਵਿੱਚ ਸਭ ਕੁਝ ਹੈ ਹਰ ਇੱਕ ਸ ਹੈ ਮੰਗਣ ਵਾਲਾ ਅਗਰ ਨੀਵਾ ਹੋ ਕੇ ਮੰਗੇ ਨਾ ਗੁਰੂ ਸਾਹਿਬ ਬਹੁਤ ਹੀ ਕੁਸ਼ ਝੋਲੀ ਵਿੱਚ ਹੁੰਦੇ ਹਨ ਇਹ ਸਿੱਖੀ ਦਾ ਸਿਧਾਂਤ ਹੈ ਘਰ ਆਇਆ ਨੂੰ ਪਾਣੀ ਪੋਛੋ ਚਾਹ ਪੋਛੋ ਪ੍ਰਸ਼ਾਦਾ ਸਕਾਓ ਸੇਵਾ ਕਰੋ ਕਿਸੇ ਵੀ ਰੂਪ ਵਿੱਚ ਗੁਰੂ ਤੁਹਾਡੇ ਘਰ ਆ ਸਕਦੇ ਹਨ ਗੁਰੂ ਪਰਚਾ ਪਾਉਂਦੇ ਹੀ ਪਾਉਂਦੇ ਹਨ ਸੋ ਆਪ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ